ਚਾਹੇ ਤੀ ਸੋਈ ਮਨ ਪਾਇਓ ਹੋਰਾਂ ਤੀ ਸੋਈ ਨੰਦ ਪਾਇਓ ਸਰ ਕਿਰਪਾ ਹਰ ਨਾਮ ਦੇਵਾਇਓ ਸਰ ਪਾ ਹਰ ਨਾਮ ਦੇਵਾਇਓ ਸਰਬ ਸੂਖੀ ਹਰ ਨਾਮ ਬਡਾਈ ਗੁਰਪ੍ਰਸਾਦ ਨਾਨਕ ਮਤਿ ਪਾਈ ਗੁਰਪ੍ਰਸਾਦ ਨਾਨਕ ਮਤਿ ਆਇਓ ਸੰਤ ਜੀ ਨਾਮ ਲੈ ਪਰ ਜਸ ਗਾਇਓ ਸੰਤ ਜੀ ਨਾਮ ਲੈ ਗੁਰ ਗੰਧਾਇਓ ਸੰਤ ਜੀ ਨਾਮ ਲੈ ਪਰ ਜਸ ਗਾਇਓ ਸੰਤ ਜੀ ਨਾਮ ਲੈ ਸ੍ਰੀ ਇਕ ਓੰਕਾਰ ਸਤਗੁਰ ਪਰਸਾਦਾ ਬਿਲਾਵਲ ਮਹਾਲਾ ਪੰਜਵਾਮ ਯਹੋ ਸਾਗਰ ਸੋਈ ਤਰ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸੈ ਬੜੁ ਭਾਗੀ ਪਾਏ ਇਹੋ ਸਾਗਰ ਸੋਈ ਤਰ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸੈ ਵਡ ਭਾਗੀ ਪਾਏ ਸੁਣ ਸੁਣ ਜੀਵ ਦਾਸ ਤੁਮ ਬਾਣੀ ਜਨਿਆ ਅਖੀ ਪ੍ਰਗਟ ਪਏ ਸਭ ਲੋਹ ਮੈਂ ਸੇਵਕ ਕੀ ਰਖੀ ਰਹਾ ਗਨ ਸਾਗਰ ਤੇ ਕਾਢਿਆ ਪ੍ਰਭ ਜਲਨ बुਝਾਈ ਅਮਰਤ ਨਾਮ ਜਲ ਸੰਚਿਆ ਗੁਰ ਪੈ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਕਾ ਆਸਾਨ ਪਾਇਆ काटी सिलख परम मोह की अपने प्रभु पाया मत कोही जानो अवर कछ सब प्रभु के हाथ सर्व सुख नानक पाए संग संतन साथ ਕੋਈ ਜਾਣੋ ਅਵਰ ਕਛ ਸਭ ਪ੍ਰਭ ਕਾ ਹਾਥ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ ਸਤ ਸੰਗਤ ਬਾਣੀ ਨਾਨਕ ਦੀ ਦੁਨੀਆ ਤੇ ਅਸਲ ਟਿਕਾ